ਸਤਿ ਸ੍ਰੀ ਅਕਾਲ ਜੀ, bablee kitchen punjabi ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਤੁਹਾਡੇ ਵਾਸਤੇ ਖਸਤਾ ਕਰਾਰੇ ਤੇ ਸਵਾਦੀ ਸਮੋਸਿਆਂ ਦੀ ਰੈਸਪੀ ਲੈ ਕੇ ਆਏ ਹਾਂ ਤੇ ਚਲੋ ਦੇਖਦੇ ਹਾਂ ਇਹਨੂੰ ਘਰ ਵਿੱਚ ਅਸੀਂ ਕਿਸ ਤਰ੍ਹਾਂ ਬਣਾ ਸਕਦੇ ਹਾਂ। ਇਹਨੂੰ ਬਣਾਉਣ ਵਾਸਤੇ ਮੈਂ ਇੱਕ ਕੱਪ ਮੈਦਾ ਲਿੱਤਾ ਹੈ। ਮੈਦੇ ਨੂੰ ਚੰਗੀ ਤਰ੍ਹਾਂ ਦਬਾ ਕੇ ਮੈਂ ਲਿੱਤਾ। ਇਹਦੇ 'ਚ ਨਮਕ ਥੋੜ੍ਹਾ ਜਿਹਾ ਪਾਵਾਂਗੇ, ਅੱਧਾ ਕੁ ਚਮਚ, ਔਰ ਅੱਧਾ ਹੀ ਚਮਚ ਅਸੀਂ ਅਜਵਾਇਣ ਹੱਥ ਤੇ ਮਸਲ ਕੇ ਇਹਨੂੰ ਪਾ ਕੇ ਮਿਕਸ ਕਰ ਲਾਂਗੇ। ਹੁਣ ਅਸੀਂ ਇਹਦੇ 'ਚ ਦੇਸੀ ਘਿਓ ਪਾ ਦਾਂਗੇ ਤਿੰਨ ਚਮਚ। ਦੇਸੀ ਘਿਓ ਪਾਉਣ ਨਾਲ ਜਾਂ ਡਾਲਡਾ ਘਿਓ ਵੀ ਪਾ ਸਕਦੇ ਹੋ ਤੁਸੀਂ, ਥੋੜ੍ਹੇ ਸਮੋਸੇ ਜ਼ਿਆਦਾ ਖਸਤਾ ਬਣਦੇ ਨੇ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਓ ਦੋਨੋਂ ਹੱਥਾਂ ਦੇ ਨਾਲ ਤਾਂ ਕਿ ਚੰਗੀ ਤਰ੍ਹਾਂ ਵਿੱਚ ਮੋਣ ਮਿਕਸ ਹੋ ਜਾਏ। ਫਿਰ ਇਹਦੀ ਇੱਕ ਮੁੱਠੀ ਬਣਾ ਕੇ ਦੇਖ ਲਓ, ਅਗਰ ਮੁੱਠੀ ਬਣ ਰਹੀ ਹੈ ਤਾਂ ਮਤਲਬ ਠੀਕ ਹੈ। ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਅਸੀਂ ਆਟਾ ਸਖਤ ਜਿਹਾ ਗੁੰਨਾਂਗੇ। ਬਹੁਤ ਜ਼ਿਆਦਾ ਅਸੀਂ ਇਹਦੇ 'ਚ ਪਾਣੀ ਨਹੀਂ ਪਾਵਾਂਗੇ, ਬਿਲਕੁਲ ਇੱਕ ਇੱਕ ਚਮਚ ਕਰਕੇ ਪਾਣੀ ਪਾਉਣਾ, ਕਿਉਂਕਿ ਥੋੜ੍ਹਾ ਮੈਦਾ ਹੈ। ਬਸ ਇਹ ਥੋੜ੍ਹਾ ਜਿਹਾ ਤੁਸੀਂ ਖਿੱਲਿਆ ਖਿੱਲਿਆ ਹੀ ਹੋਣਾ ਚਾਹੀਦਾ ਹੈ, ਇਸ ਤਰ੍ਹਾਂ ਹੀ। ਬਸ ਇਹਨੂੰ ਹੁਣ ਅਸੀਂ ਇਕੱਠਾ ਕਰਦੇ ਜਾਵਾਂਗੇ। ਥੋੜ੍ਹਾ ਜਿਹਾ ਆਟਾ ਤੇ ਥੋੜ੍ਹਾ ਜਿਹਾ ਘਿਓ ਲਾ ਲਓ ਹੱਥ 'ਤੇ ਅਤੇ ਇਹਨੂੰ ਇਸ ਤਰ੍ਹਾਂ ਇਕੱਠਾ ਕਰ ਲਓ ਮਸਲ ਮਸਲ ਕੇ। ਮੁੱਕੀਆਂ ਨਹੀਂ ਦੇਣੀਆਂ, ਬਸ ਇਹਨੂੰ ਇੰਝ ਹੀ ਮਿਕਸ ਕਰਨਾ। ਔਰ ਇਹ ਦੇਖੋ, ਮੈਂ ਤੁਹਾਨੂੰ ਤੋੜ ਕੇ ਦਿਖਾ ਰਹੀ ਹਾਂ, ਇਹ ਥੋੜ੍ਹਾ ਜਿਹਾ ਅੰਦਰੋਂ ਵੀ ਖਿੱਲਿਆ ਖਿੱਲਿਆ ਹੀ ਹੋਣਾ ਚਾਹੀਦਾ। ਬਸ ਇਹਨੂੰ ਹੱਥਾਂ ਨਾਲ ਇਸ ਤਰ੍ਹਾਂ ਇਕੱਠਾ ਕਰਕੇ, ਇੱਕ ਕੱਪ ਮੈਦਾ ਗੁੰਨਣ ਵਾਸਤੇ ਮੇਰਾ ਵਨ ਫੋਰਥ ਕੱਪ ਪਾਣੀ ਲੱਗਿਆ। ਪਾਣੀ ਬਹੁਤ ਥੋੜ੍ਹਾ ਲਗਾਉਣਾ ਤੁਸੀਂ ਇਹਦੇ। ਅਸੀਂ ਇਹਨੂੰ ਥੋੜ੍ਹੀ ਦੇਰ ਵਾਸਤੇ ਢੱਕ ਕੇ ਰੱਖ ਦਾਂਗੇ, ਪੰਦਰਾਂ ਕੁ ਮਿੰਟ ਵਾਸਤੇ। ਹੁਣ ਮੈਂ ਚਾਰ ਆਲੂ ਉਬਲੇ ਹੋਏ ਲਿੱਤੇ ਨੇ, ਇਹਨਾਂ ਨੂੰ ਛਿੱਲ ਕੇ ਇਹਨਾਂ ਨੂੰ ਅਸੀਂ ਹੱਥਾਂ ਨਾਲ ਹੀ ਤੋੜ ਕੇ ਰੱਖ ਲਾਂਗੇ। ਥੋੜ੍ਹਾ ਮੋਟੇ ਮੋਟੇ ਤੋੜਨੇ ਨੇ। ਔਰ ਇਹਦੇ 'ਚ ਪਾਉਣ ਵਾਸਤੇ ਵਨ ਫੋਰਥ ਕੱਪ ਮੈਂ ਫਰੋਜ਼ਨ ਮਟਰ ਲਿੱਤੇ ਨੇ, ਦੋ ਚਮਚ ਕਾਜੂ ਥੋੜ੍ਹੇ ਛੋਟੇ ਟੁਕੜਿਆਂ 'ਚ ਕੱਟ ਲਏ ਨੇ, ਦੋ ਹੀ ਕਿਸ਼ਮਿਸ਼ ਦੇ ਚਮਚ ਨੇ, ਉਹਨਾਂ ਨੂੰ ਵੀ ਮੈਂ ਦੋ ਦੋ ਹਿੱਸਿਆਂ 'ਚ ਕੱਟ ਲਿੱਤਾ ਕਿਸ਼ਮਿਸ਼ ਨੂੰ, ਅੱਧਾ ਇੰਚ ਅਦਰਕ ਦਾ ਟੁਕੜਾ ਜਿਹਨੂੰ ਗ੍ਰੇਟ ਕਰ ਲਿਆ ਤੇ ਦੋ ਹਰੀਆਂ ਮਿਰਚਾਂ ਨੇ ਜਿਨ੍ਹਾਂ ਨੂੰ ਬਰੀਕ ਬਰੀਕ ਕੱਟ ਲਿੱਤਾ। ਹੁਣ ਇੱਕ ਫਰਾਈ ਪੈਨ ਲਾਂਗੇ, ਉਹਦੇ 'ਚ ਅਸੀਂ ਅੱਧਾ ਚਮਚ ਜੀਰਾ, ਇੱਕ ਚਮਚ ਧਨੀਆ ਤੇ ਅੱਧਾ ਕੁ ਚਮਚ ਸੌਂਫ ਲੈ ਕੇ ਇਹਨੂੰ ਅਸੀਂ ਥੋੜ੍ਹਾ ਜਿਹਾ ਭੁੰਨ ਲਾਂਗੇ, ਸਿਰਫ ਖੁਸ਼ਬੂ ਆਉਣ ਤੱਕ। ਇਹ ਬਸ ਭੁੱਜ ਗਏ ਨੇ, ਇੱਕ ਮਿੰਟ ਹੀ ਬਸ ਭੁੰਨਣਾ ਤੁਸੀਂ। ਤੇ ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ ਠੰਡਾ ਹੋਣ ਵਾਸਤੇ। ਉਸ ਤੋਂ ਬਾਅਦ ਅਸੀਂ ਇਹਨੂੰ ਥੋੜ੍ਹਾ ਮੋਟਾ ਮੋਟਾ ਕੁੱਟ ਲਾਂਗੇ। ਬਸ ਇਹ ਸਾਡਾ ਮਸਾਲਾ ਅਲੱਗ ਤਿਆਰ ਹੋ ਗਿਆ। ਹੁਣ ਮੈਂ ਇੱਕ ਫਰਾਈ ਪੈਨ ਲਾਂਗੀ, ਉਹਦੇ ਵਿੱਚ ਥੋੜ੍ਹਾ ਦੋ ਕੁ ਚਮਚ ਤੇਲ ਪਾ ਦਾਂਗੀ ਤੇ ਉਹ ਜਿਹੜਾ ਮੈਂ ਧਨੀਆ, ਸੌਂਫ ਤੇ ਜੀਰਾ ਕੁੱਟ ਕੇ ਰੱਖਿਆ ਸੀ, ਉਹਨੂੰ ਇਹਦੇ ਵਿੱਚ ਪਾ ਦਾਂਗੇ। ਥੋੜ੍ਹਾ ਜਿਹਾ ਮਿਕਸ ਕਰ ਲਓ। ਹੁਣ ਇਹਦੇ 'ਚ ਅਦਰਕ ਤੇ ਹਰੀ ਮਿਰਚ ਜਿਹੜੀ ਕੁੱਟ ਕੇ ਰੱਖੀ, ਉਹ ਵੀ ਪਾ ਦਿਓ। ਉਹਨੂੰ ਵੀ ਥੋੜ੍ਹਾ ਹਿਲਾ ਲਓ, ਸੇਕ ਹਲਕਾ ਹੀ ਰੱਖੋ। ਥੋੜ੍ਹਾ ਜਿਹਾ ਨਮਕ, ਲਾਲ ਮਿਰਚ ਸੱਚ, ਹਲਦੀ ਅੱਧਾ ਕੁ ਚਮਚ ਹੀ ਬਸ, ਅੱਧੇ ਤੋਂ ਵੀ ਘੱਟ ਪਾਉਣਾ ਹੈ। ਤੇ ਅੱਧਾ ਚਮਚ ਹੀ ਨਮਕ ਤੇ ਇੱਕ ਚੁਟ ਦੋ ਚੁਟਕੀ ਸਿਰਫ ਹਲਦੀ ਪਾਓ, ਵਨ ਫੋਰਥ ਚਮਚ। ਹੁਣ ਉਹਦੇ 'ਚ ਪਾ ਦਿਓ ਮਟਰ ਤੇ ਮਟਰ ਪਾ ਕੇ ਇਹਨੂੰ ਥੋੜ੍ਹਾ ਮਿਕਸ ਕਰ ਲਓ। ਹਲਕਾ ਜਿਹਾ ਪਾਣੀ ਇੱਕ ਚਮਚ ਪਾ ਦਿਓ ਤਾਂ ਕਿ ਮਸਾਲਾ ਜਲੇ ਨਾ।
ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਧਨੀਆ ਪਾਊਡਰ ਪਾਇਆ ਅਤੇ ਨਾਲ ਹੀ ਅਮਚੂਰ ਪਾਊਡਰ ਪਾ ਦਿੱਤਾ, ਅੱਧਾ ਚਮਚ, ਇੱਕ ਚਮਚ ਧਨੀਆ ਪਾਊਡਰ ਅਤੇ ਅੱਧਾ ਚਮਚ ਅਮਚੂਰ। ਇਹਨੂੰ ਅਸੀਂ ਹਲਕਾ ਜਿਹਾ ਸਾਫਟ ਹੋਣ ਦਾਂਗੇ ਕਿਉਂਕਿ ਮਟਰ ਸਾਡੇ ਫਰੋਜ਼ਨ ਨੇ, ਫਟਾਫਟ ਗਲ ਜਾਣਗੇ। ਇਹਦੇ 'ਚ ਅਸੀਂ ਆਲੂ ਪਾ ਦਿੱਤੇ ਨੇ। ਆਲੂਆਂ ਨੂੰ ਚੰਗੀ ਤਰ੍ਹਾਂ ਥੋੜ੍ਹਾ ਦਬਾ ਦਬਾ ਕੇ ਅਸੀਂ ਇਹਨੂੰ ਮਿਕਸ ਕਰ ਲਾਂਗੇ, ਮੈਸ਼ ਕਰ ਲਾਂਗੇ। ਜਿਹੜੇ ਥੋੜ੍ਹੇ ਮੋਟੇ ਮੋਟੇ ਪੀਸ ਆ ਉਹਨਾਂ ਨੂੰ ਥੋੜ੍ਹੇ ਫੇਹ ਲਓ। ਹੁਣ ਅਸੀਂ ਇਹਦੇ ਵਿੱਚ ਜਿਹੜਾ ਕਾਜੂ ਅਤੇ ਕਿਸ਼ਮਿਸ਼ ਕੱਟ ਕੇ ਰੱਖੀ ਸੀ ਉਹ ਵੀ ਵਿੱਚੇ ਮਿਕਸ ਕਰ ਦਾਂਗੇ। ਇਹ ਵੀ ਆਪਸ਼ਨਲ ਹੈ, ਅਗਰ ਤੁਸੀਂ ਪਾਉਣਾ ਚਾਹੋ ਪਾਓ, ਨਹੀਂ ਤਾਂ ਬੇਸ਼ੱਕ ਸਕਿਪ ਕਰ ਦਿਓ। ਪਨੀਰ ਹੈ ਤੇ ਪਨੀਰ ਨੂੰ ਵੀ ਛੋਟੇ ਛੋਟੇ ਟੁਕੜਿਆਂ 'ਚ ਪਾ ਸਕਦੇ ਹੋ। ਬਸ ਇਹਨੂੰ ਭੁੰਨ ਲਓ ਥੋੜ੍ਹਾ ਜਿਹਾ ਆਲੂ ਨੂੰ ਅਤੇ ਹੁਣ ਇਹਨੂੰ ਅਸੀਂ ਇੱਕ ਪਲੇਟ ਵਿੱਚ ਠੰਡਾ ਕਰਨ ਵਾਸਤੇ ਰੱਖ ਦਾਂਗੇ। ਮਟਰ ਥੋੜ੍ਹੇ ਘੱਟ ਵੀ ਪਾ ਸਕਦੇ ਹੋ, ਥੋੜ੍ਹੇ ਜਿਹੇ ਮੇਰੇ ਥੋੜ੍ਹੇ ਜ਼ਿਆਦਾ ਹੀ ਪੈ ਗਏ ਨੇ ਮਟਰ, ਦੋ ਹੀ ਚਮਚ ਬਹੁਤ ਸੀ ਮਟਰ। ਅਤੇ ਇਹ ਹੁਣ ਮੈਦੇ ਨੂੰ ਮੈਨੂੰ ਪੰਦਰਾਂ ਕੁ ਮਿੰਟ ਹੋ ਗਏ ਸੀ ਰੱਖਿਆ। ਹੁਣ ਅਸੀਂ ਇਹਨੂੰ ਇੱਕ ਗੋਲ ਗੋਲ ਇੱਕ ਚੋਪਿੰਗ ਬੋਰਡ 'ਤੇ ਵੇਲ ਕੇ ਇਹਦੇ ਅਸੀਂ ਪੀਸ ਕੱਟ ਲਾਂਗੇ ਜਿੰਨੇ ਕੁ ਅਸੀਂ ਸਮੋਸਿਆਂ ਦੇ ਵੇਲਣਾ ਚਾਹੁੰਦੇ ਹੋ। ਇਹ ਪਿੱਛੇ ਥੋੜ੍ਹਾ ਛੋਟਾ ਇਹਨੂੰ ਇਕੱਠਾ ਮਿਲਾ ਦਿਓ। ਚਾਰ ਪੇੜੇ ਦੇ ਕਰੀਬ ਬਣੇ ਸਾਡੇ, ਚਾਰ ਦੇ ਮਤਲਬ ਅੱਠ ਸਮੋਸੇ ਬਣ ਜਾਣਗੇ ਇਹਨਾਂ ਦੇ। ਇਹਦਾ ਗੋਲ ਗੋਲ ਪੇੜਾ ਜਿਹਾ ਇੱਕ ਬਣਾ ਕੇ ਇਹਨੂੰ ਹੱਥਾਂ ਨਾਲ ਇਸ ਤਰ੍ਹਾਂ ਦਬਾ ਕੇ ਵੇਲ ਲੈਣਾ। ਕੋਈ ਸ਼ੇਪ ਦੀ ਕੋਈ ਉਹ ਨਹੀਂ ਹੈਗੀ, ਭਾਵੇਂ ਓਵਲ ਸ਼ੇਪ 'ਚ ਵੇਲ ਲਓ ਚਾਹੇ ਗੋਲ ਵੇਲ ਲਓ, ਸ਼ੇਪ ਕੋਈ ਵੀ ਹੋਵੇ ਕੋਈ ਫਰਕ ਨਹੀਂ ਪਏਗਾ। ਹਲਕਾ ਜਿਹਾ ਤੇਲ ਲਗਾ ਲਿਆ ਮੈਂ ਚੋਪਿੰਗ ਬੋਰਡ 'ਤੇ ਅਤੇ ਅੱਛੀ ਤਰ੍ਹਾਂ ਵੇਲ ਲਾਂਗੇ। ਮੈਦੇ ਨੂੰ ਥੋੜ੍ਹਾ ਜਿਹਾ ਜ਼ੋਰ ਲੱਗਦਾ, ਸਖਤ ਗੁੰਨਿਆ ਵੇਲਣ ਵਾਸਤੇ ਵੀ। ਸਾਰੇ ਪਾਸੇ ਇੱਕੋ ਜਿਹਾ ਪਤਲਾ ਕਰ ਲਓ ਵੇਲ ਕੇ, ਜਿਵੇਂ ਰੋਟੀ ਵੇਲਣੇ ਆ ਉਸ ਤਰ੍ਹਾਂ ਹੀ ਵੇਲ ਲੈਣਾ ਤੁਸੀਂ, ਪਤਲਾ ਥੋੜ੍ਹਾ। ਹੁਣ ਅਸੀਂ ਇਹਦੇ ਵਿਚਕਾਰੋਂ ਦੋ ਪੀਸ ਕਰ ਲਾਂਗੇ, ਇਹਦੇ ਦੋ ਪੀਸ ਕਰ ਲਾਂਗੇ। ਇਸੇ ਤਰ੍ਹਾਂ ਮੈਂ ਸਾਰੇ ਪੇੜਿਆਂ ਨੂੰ ਵੇਲ ਕੇ ਉਹਨਾਂ ਦੇ ਦੋ ਦੋ ਪੀਸ ਕਰ ਲਾਂਗੇ ਇਸ ਤਰ੍ਹਾਂ। ਹੁਣ ਅਸੀਂ ਇੱਕ ਇੱਕ ਪੀਸ ਚੁੱਕਾਂਗੇ ਅਤੇ ਉਹਦੇ ਕਿਨਾਰਿਆਂ 'ਤੇ ਸਾਰੇ ਪਾਸੇ ਪਾਣੀ ਲਾ ਦਾਂਗੇ ਉਂਗਲ ਨਾਲ, ਤਾਂ ਕਿ ਇਹ ਅੱਛੀ ਤਰ੍ਹਾਂ ਚਿਪਕ ਜਾਣ। ਔਰ ਇਹਨੂੰ ਜਿਹੜੇ ਪਲੇਨ ਵਾਲਾ ਹਿੱਸਾ ਹੈ ਉਹਨੂੰ ਦੋਨੋਂ ਕਿਨਾਰਿਆਂ ਨੂੰ ਫੜ ਕੇ ਉਹਨੂੰ ਅਸੀਂ ਇਸ ਤਰ੍ਹਾਂ ਮਿਲਾ ਕੇ ਔਰ ਇਹਨੂੰ ਅੱਛੀ ਤਰ੍ਹਾਂ ਦਬਾ ਦਾਂਗੇ, ਕੋਨ ਬਣ ਜਾਏਗਾ। ਬਸ ਇਹਨੂੰ ਇਸ ਤਰ੍ਹਾਂ ਹੱਥ 'ਚ ਫੜਾਂਗੇ ਅਤੇ ਇਹਦੇ ਵਿੱਚ ਅਸੀਂ ਸਟਫਿੰਗ ਭਰ ਦਾਂਗੇ। ਇੱਕ ਇੱਕ ਚਮਚ ਸਟਫਿੰਗ ਬਹੁਤ ਹੈ ਇਹਦੇ 'ਚ, ਛੋਟੇ ਸਮੋਸੇ ਨੇ ਨਾ, ਇਸ ਕਰਕੇ ਇਹਦੇ 'ਚ ਇੱਕ ਚਮਚ ਬਹੁਤ ਹੈ। ਬਸ ਹੁਣ ਅਸੀਂ ਇਹਦੇ ਕਿਨਾਰਿਆਂ ਨੂੰ ਮਿਲਾ ਕੇ ਇਸ ਤਰ੍ਹਾਂ ਇਹਨਾਂ ਨੂੰ ਬੰਦ ਕਰ ਦਾਂਗੇ ਚੰਗੀ ਤਰ੍ਹਾਂ ਦਬਾ ਕੇ। ਇਹ ਚੰਗੀ ਤਰ੍ਹਾਂ ਦਬਾਣੇ ਨੇ ਇਹਨਾਂ ਨੂੰ, ਤਾਂ ਹੀ ਇਹ ਕਿਨਾਰੇ ਚੰਗੀ ਤਰ੍ਹਾਂ ਬੰਦ ਹੋਣਗੇ। ਮੇਰੇ ਕੋਲ ਇੱਕ ਦੋ ਵਿੱਚ ਚੰਗੀ ਤਰ੍ਹਾਂ ਦੱਬੇ ਨਹੀਂ ਅਤੇ ਉਹਨਾਂ ਦਾ ਥੋੜ੍ਹਾ ਜਿਹਾ ਮੂੰਹ ਖੁੱਲ੍ਹ ਗਿਆ, ਪਰ ਵਿੱਚੋਂ ਸਟਫਿੰਗ ਨਹੀਂ ਨਿਕਲੀ। ਕਈ ਵਾਰੀ ਹਲਵਾਈਆਂ ਦੇ ਵੀ ਖੁੱਲ੍ਹ ਜਾਂਦੇ, ਦੇਖਿਆ ਹੋਣਾ ਤੁਸੀਂ ਥੋੜ੍ਹਾ ਜਿਹਾ। ਬਸ ਇਸੇ ਤਰ੍ਹਾਂ ਮੈਂ ਸਾਰੇ ਸਟਫ ਕਰਕੇ ਸਮੋਸੇ ਬਣਾ ਕੇ ਰੱਖ ਲਾਂਗੀ। ਬਸ ਸਾਰੇ ਪਾਸੇ ਪਾਣੀ ਲਾ ਕੇ ਇਹਨੂੰ ਇੰਝ ਹੀ ਟ੍ਰਾਇੰਗਲ ਜਿਹਾ ਬਣਾ ਲੈਣਾ ਇਹਨੂੰ ਤੁਸੀਂ, ਇੰਝ ਕਿਨਾਰੇ ਮਿਲਾ ਕੇ ਦੋਨੋਂ ਇਹ ਸਮੋਸੇ ਦੀ ਸ਼ੇਪ ਬਣ ਜਾਏਗੀ ਤੇ ਇਹਦੇ 'ਚ ਅਸੀਂ ਸਟਫਿੰਗ ਭਰ ਦਾਂਗੇ। ਬਸ ਇੱਕੋ ਹੀ ਧਿਆਨ ਰੱਖਣਾ, ਤੁਸੀਂ ਕਿਨਾਰਿਆਂ ਨੂੰ ਚੰਗੀ ਤਰ੍ਹਾਂ ਦਬਾ ਕੇ ਭਰਨਾ, ਬੰਦ ਕਰਨਾ ਇਹਨਾਂ ਨੂੰ, ਚੰਗੀ ਤਰ੍ਹਾਂ ਸੀਲ ਹੋਣੇ ਚਾਹੀਦੇ ਨੇ। ਜਿਹੜੀ ਮੇਰੇ ਕੋਲ ਗਲਤੀ ਹੋਈ ਹੈ ਤੁਸੀਂ ਨਾ ਕਰਨਾ। ਮੇਰੇ ਵਿੱਚ ਇੱਕ ਦੋ ਥੋੜ੍ਹੇ ਪੋਲੇ ਰਹਿ ਗਏ ਤੇ ਉਹਦੇ 'ਚੋਂ ਥੋੜ੍ਹਾ ਜਿਹਾ ਮੂੰਹ ਖੁੱਲ੍ਹ ਗਿਆ ਉਹਨਾਂ ਦਾ, ਵਿੱਚੋਂ ਮਟੀਰੀਅਲ ਨਹੀਂ ਨਿਕਲਿਆ ਵੈਸੇ। ਬਸ ਇਸੇ ਤਰ੍ਹਾਂ ਮੈਂ ਸਾਰੇ ਸਮੋਸਿਆਂ 'ਚ ਸਟਫਿੰਗ ਭਰ ਕੇ ਇਹਨਾਂ ਨੂੰ ਬਣਾ ਕੇ ਰੱਖ ਲਾਂਗੀ। ਤੇ ਹੁਣ ਸਮੋਸਿਆਂ ਨੂੰ ਅਸੀਂ ਦਸ ਪੰਦਰਾਂ ਮਿੰਟ ਥੋੜ੍ਹਾ ਜਿਹਾ ਹਵਾ 'ਚ ਰੱਖਾਂਗੇ ਇਸੇ ਤਰ੍ਹਾਂ ਹੀ ਖੁੱਲ੍ਹੇ, ਤਾਂ ਕਿ ਉਹ ਜ਼ਰਾ ਥੋੜ੍ਹੇ ਚੰਗੀ ਤਰ੍ਹਾਂ ਸੈੱਟ ਹੋ ਜਾਣ। ਇਹ ਮੇਰੇ ਸਾਰੇ ਸਮੋਸੇ ਦੇਖੋ, ਅੱਠ ਸਮੋਸੇ ਬਣ ਗਏ ਨੇ, ਬਣਾ ਕੇ ਮੈਂ ਰੱਖ ਲਏ। ਤੇਲ ਮੈਂ ਗਰਮ ਕਰਨ ਵਾਸਤੇ ਰੱਖਤਾ ਹੈ। ਤੇਲ ਨੂੰ ਅਸੀਂ ਜ਼ਿਆਦਾ ਗਰਮ ਨਹੀਂ ਕਰਨਾ, ਪਹਿਲੇ ਬਿਲਕੁਲ ਹਲਕਾ ਹੀ ਰੱਖਣਾ ਹੈ। ਬਸ ਇਹ ਦੇਖੋ, ਇੰਝ ਤੇਲ ਬਿਲਕੁਲ ਹਲਕਾ ਜਿਹਾ ਗਰਮ ਹੋਣਾ ਚਾਹੀਦਾ। ਹੁਣ ਅਸੀਂ ਇਹਦੇ ਜਿੰਨੇ ਸਮੋਸੇ ਆ ਸਕਦੇ ਨੇ ਆਰਾਮ ਨਾਲ ਉਨੇ ਪਾ ਦਾਂਗੇ। ਮੈਂ ਇਹਦੇ ਸਾਰੇ ਸਮੋਸੇ ਪਾ ਦਿੱਤੇ ਨੇ ਔਰ ਇਹਨੂੰ ਥੋੜ੍ਹਾ ਜਿਹਾ ਪੌਣੀ ਨਾਲ ਹਿਲਾ ਕੇ ਵਿਚਕਾਰ ਕਰ ਔਰ ਹਲਕੇ ਸੇਕ 'ਤੇ ਅਸੀਂ ਇਹਨਾਂ ਨੂੰ ਪਹਿਲੇ ਫਰਾਈ ਕਰਾਂਗੇ ਤੇ ਹੌਲੀ ਹੌਲੀ ਹਿਲਾ ਕੇ ਸਾਰੀ ਸਾਈਡ ਤੋਂ ਹਿਲਾਉਂਦੇ ਰਹਾਂਗੇ ਹਲਕੇ ਹਲਕੇ, ਤਾਂ ਕਿ ਸਾਰੀ ਸਾਈਡ ਤੋਂ ਫਰਾਈ ਹੋ ਜਾਣ। ਮੈਂ ਹੁਣ ਸਮੋਸੇ ਥੋੜ੍ਹੇ ਜਿਹੇ ਫਰਾਈ ਹੋਣੇ ਸ਼ੁਰੂ ਹੋ ਗਏ। ਹੁਣ ਅਸੀਂ ਇਹਨੂੰ ਮੀਡੀਅਮ 'ਤੇ ਲੈ ਆਵਾਂਗੇ ਔਰ ਇਹਨਾਂ ਨੂੰ ਅਸੀਂ ਫਰਾਈ ਕਰ ਲਾਂਗੇ, ਕਰਾਰੇ ਕਰ ਲਾਂਗੇ। ਇਹਨੂੰ ਹਲਕਾ ਹਲਕਾ ਘੁਮਾ ਘੁਮਾ ਕੇ ਅਸੀਂ ਇਹਨੂੰ ਫਰਾਈ ਕਰਾਂਗੇ ਸਾਰੇ ਪਾਸੇ। ਬਸ ਇਹ ਸਮੋਸੇ ਫਰਾਈ ਹੋ ਗਏ ਨੇ। ਤੁਹਾਨੂੰ ਅੰਦਰੋਂ ਲੱਗਣਗੇ ਕਿ ਹਲੇ ਨਹੀਂ ਹੋਏ, ਪਰ ਇਹ ਹੋ ਗਏ ਫਰਾਈ। ਦੇਖੋ ਥੋੜ੍ਹੇ ਹਲਕੇ ਜਿਹੇ ਗੁਲਾਬੀ ਰੰਗ ਦੇ ਹੋ ਗਏ। ਬਾਹਰ ਥੋੜ੍ਹਾ ਕੱਢਾਂਗੇ ਤੇ ਹੋਰ ਫਰਾਈ ਹੁੰਦੇ ਜਾਂਦੇ ਨੇ ਆਪਣੇ ਆਪ। ਜਿਹੜੇ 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 ਸਮੋਸੇ ਫਰਾਈ ਹੋਈ ਜਾ ਰਹੇ ਨੇ ਉਹਨਾਂ ਨੂੰ ਅਸੀਂ ਕੱਢਦੇ ਜਾਵਾਂਗੇ। ਬੜੇ ਹੀ ਵਧੀਆ ਸਮੋਸੇ ਕਰਾਰੇ Crispy ਬਣ ਕੇ ਤਿਆਰ ਹੋਏ ਨੇ। ਸਾਈਜ਼ ਜ਼ਰੂਰ ਛੋਟਾ ਹੈ, ਕੋਈ ਗੱਲ ਨਹੀਂ। ਖਸਤਾ ਕਰਾਰੇ ਤੇ ਸਵਾਦੀ ਸਮੋਸੇ ਬਣ ਕੇ ਤਿਆਰ ਹੋ ਗਏ ਨੇ। ਇਹਨੂੰ ਅਸੀਂ ਹਰੀ ਚਟਨੀ ਤੇ ਲਾਲ ਇਮਲੀ ਦੀ ਚਟਨੀ, ਖੱਟੀ ਮਿੱਠੀ ਚਟਨੀ ਦੇ ਨਾਲ ਸਰਵ ਕਰਾਂਗੇ। ਹੁਣ ਦੇਖੋ, ਹੁਣ ਤੁਹਾਨੂੰ ਸਮੋਸੇ ਦਿਖਾ ਦਿੱਤੇ ਬਣਾਉਣੇ। ਹੁਣ ਤੁਸੀਂ ਸਮੋਸੇ ਬਣਾਓ, ਖਾਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਹਨਤ ਜਿਹੜੀ ਹੈ ਸਾਡੀ ਸਫਲ ਹੋਏ। ਤੇ ਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਸਭ ਦਾ ਰੱਬ ਰਾਖਾ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਰੈਸਪੀ 'ਚ ਅਸੀਂ ਫੇਰ ਮਿਲਾਂਗੇ।